ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੀ ਸੜਕ ਦੇ ਉੱਤੇ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਵੱਛੀਆਂ ਵਹਿੜਾਂ ਜਿਹੜੀਆਂ ਉਹ ਹੀਫਰ ਵਿਕਰੀ ਵਾਲੀਆਂ ਹੁੰਦੀਆਂ, ਗੱਭਣ ਵੀ ਵੱਛੀਆਂ ਆਉਂਦੀਆਂ ਰਹਿੰਦੀਆਂ, ਪਰ ਬਹੁਤੀਆਂ ਜਿਹੜੀਆਂ ਵੱਛੀਆਂ ਹੁੰਦੀਆਂ ਉਹ ਹੀਫਰ ਛੋਟੀ ਉਮਰ ਦੀਆਂ, ਖਾਸ ਕਰਕੇ ਖੀਰੀਆਂ। ਕੋਈ ਜੇ ਆਪਾਂ ਸੌ ਵੱਛੀ ਵਿਖਾਉਣੇ ਆ ਤਾਂ ਵਿੱਚੋਂ ਪੰਜ ਹੋ ਸਕਦਾ ਵੀ ਦੋ ਦੰਦ ਹੋਣ, ਨਹੀਂ ਤਾਂ ਲਗਭਗ ਨੱਬੇ ਪਰਸੈਂਟ ਇੱਥੇ ਖੀਰੀਆਂ ਵਹਿੜਾਂ ਹੀ ਤੁਹਾਨੂੰ ਦਿਖਾਈ ਦੀਆਂ ਤੇ ਦੰਦ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਸੋ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਸਤਾਰਾਂ ਨਾਗ ਹੈ ਦੋਸਤੋ ਬਾਈ ਕੋਲ ਵਿਕਰੀ ਵਾਲੇ, ਤਿੰਨ ਕੁ ਨਾਗ ਜਰਸੀ ਬਰੀਡ ਦੇ ਆ, ਬਾਕੀ ਸਾਰੇ ਐਚ ਐਫ ਬਰੀਡ ਦੇ ਵਿੱਚ ਪੈਂਦੇ ਆ। ਵਹਿੜਾਂ ਦੀ ਜੇ ਆਪਾਂ ਗੱਲ ਕਰਦੇ ਹਾਂ ਦੋਸਤੋ, ਜਦੋਂ ਜਿਹੜੇ ਵੀਰਾਂ ਨੇ ਸਾਈਲੇਜ ਪਾਇਆ ਹੋਇਆ ਖਾਸ ਕਰਕੇ, ਤਾਂ ਉਹਨਾਂ ਲਈ ਬੈਨੀਫਿਟ ਇਹ ਹੋ ਜਾਂਦਾ ਵੀ ਇਹਨਾਂ ਵੱਛੀਆਂ ਦੇ ਉੱਤੇ ਤੁਸੀਂ ਥੋੜ੍ਹੀ ਇਹਨਾਂ ਦੀ ਸੇਵਾ ਕਰੋ। ਇੱਦਾਂ ਦੀਆਂ ਵਹਿੜਾਂ ਹੁੰਦੀਆਂ ਵੀ ਜਿਵੇਂ ਗਾਂਹ ਰੁੱਤ ਚੰਗੀ ਆ ਜਾਣੀ ਹੈ, ਦਸੰਬਰ ਜਨਵਰੀ ਤੇ ਦੋ ਮਹੀਨੇ ਜਾਂ ਫਰਵਰੀ ਮਾਰਚ ਤੱਕ ਵੀ ਆਪਾਂ ਮੰਨੀਏ ਤਾਂ ਏ ਆਈ ਵਹਿੜ ਦੀ ਤੁਸੀਂ ਕਰਵਾ ਸਕਦੇ ਹੁੰਦੇ ਆ, ਰੁੱਤ 'ਚ ਸੂੰਦੀ ਹੈ, ਚੰਗੇ ਰੁਪਏ ਉਹ ਦੇ ਜਾਂਦੀ ਹੈ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਤੁਸੀਂ ਅਲੱਗ-ਅਲੱਗ ਰੰਗ ਦੇਖੋਗੇ, ਖਾਸ ਕਰਕੇ ਪਹਿਲੇ ਨੰਬਰਾਂ ਦੇ ਉੱਤੇ ਖੜੇ ਇੱਧਰ ਤੁਸੀਂ ਵਾਈਟ ਰੰਗ ਦੇ ਬੱਚੇ ਦੇਖੋ, ਇਹਨਾਂ ਦੀ ਬਣਤਰ ਵੀ ਸੋਹਣੀ ਦਿਸਦੀ ਹੈ ਤੇ ਬਾਕੀ ਰੰਗ ਵੀ ਇਹਨਾਂ ਦਾ ਵੱਖਰਾ ਸੋਹਣਾ ਚੰਗਾ ਜੱਚਦਾ ਹੈ। ਸੋ ਆਓ ਸ਼ੁਰੂਆਤ ਇੱਧਰੋਂ ਹੀ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੇ ਜਿਹੜਾ ਨਗ ਖਰੀਦਣਾ ਹੋਇਆ, ਭਾਵੇਂ ਉਹ ਵੱਛੀ ਘੱਟ ਕੀਮਤ ਦੀ ਹੈ ਭਾਵੇਂ ਜ਼ਿਆਦਾ ਦੀ ਹੈ, ਬੇਨਤੀ ਹੈ ਵੀ ਆ ਕੇ ਦੇਖਿਓ, ਤਸੱਲੀ ਕਰਿਓ, ਕਿਉਂਕਿ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਜਾਂ ਕੋਈ ਵੀ ਚੀਜ਼ ਆਪਾਂ ਲੈਣੀ ਹੈ ਤਾਂ ਉਹ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ ਵੀ ਆਪਦੀ ਪਸੰਦ ਦੀ ਖਰੀਦੀ ਜਾਵੇ, ਕਿਉਂਕਿ ਹਰੇਕ ਦੀ ਪਸੰਦ ਇੱਕ ਦੂਜੇ ਨਾਲ ਰਲਦੀ ਨਹੀਂ ਹੁੰਦੀ। ਸ਼ੁਰੂਆਤ ਪਹਿਲੇ ਨੰਬਰ ਤੇ ਇੱਧਰੋਂ ਛੋਟੀਆਂ ਵੱਛੀਆਂ ਤੋਂ ਕਰਾਂਗੇ। ਨਿਰਮਲ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਸ਼ੁਰੂ ਕਰਾਂਗੇ ਆਪਾਂ ਪਹਿਲਾਂ ਇੱਧਰੋਂ ਵਾਈਟ ਰੰਗ ਵਾਲੀਆਂ ਵੱਛੀਆਂ ਤੋਂ ਹੀ। ਇੱਕੋ ਜਿਹੀ ਰੰਗ ਰੂਪ ਜੇ ਸਾਰੇ ਇੱਧਰਲੇ ਪਾਸੇ ਖੜੇ ਦਿਸਦੇ ਆ, ਵਿੱਚ ਇੱਕ ਹੀ ਵੱਛੀ ਹੈ ਜਿਹੜੀ ਜ਼ਿਆਦਾ ਕਾਲੀ।
ਬਸ ਐਂ ਮੰਨ ਲਓ ਜੀ ਸਾਰੀਆਂ ਵੱਛੀਆਂ ਖੀਰੀਆਂ ਜੀ, ਇੱਕ ਵੱਛੀ ਨੇ ਇੱਕ ਦੰਦ ਚੱਕਿਆ ਜੀ ਉੱਧਰੋਂ ਚਾਰ ਨੰਬਰ ਨੇ, ਉਹ ਆਪਾਂ ਦੰਦ ਵਿੱਚ ਪਟਣੇ।
ਹੂੰ ਠੀਕ ਹੈ, ਉਹ ਆਪਾਂ ਦਿਖਾ ਦਿਆਂਗੇ। ਠੀਕ ਹੈ
ਤੇ ਇੱਕ ਵੱਛੀ ਦੇ ਹੈਗੇ ਜੀ ਛੇ ਹਾਂ ਸੱਤ ਸੀਗੀਆਂ ਜੀ, ਯਾਨੀ ਕਿ ਤਿੰਨ ਉਹ ਸੀਗੀਆਂ ਆਪਣੀਆਂ ਸ਼ਾਖਾਂ, ਉਹਦੇ ਰਬੜ ਲੱਗੇ ਵੀ ਆ ਜੀ।
ਠੀਕ ਹੈ ਠੀਕ ਹੈ
ਇੱਧਰੋਂ ਤਿੰਨ ਨੰਬਰ ਵੱਛੀ ਪੱਟੀਆਂ ਖੋਲੀਆਂ ਜੀ, ਬਾਕੀਆਂ ਦੇ ਚਾਰ ਚਾਰ ਥਣ ਜੀ।
ਠੀਕ ਹੈ, ਬਾਕੀਆਂ ਦੇ ਚਾਰ ਚਾਰ ਹੀ। ਹੂੰ
ਤੇ ਦੂਜੀ ਗੱਲ ਇਹ ਬਾਈ ਵਿੱਚ ਕਹਿੰਦੇ ਵੀ ਵੀਡੀਓ 'ਚ ਮੁੱਲ ਨਹੀਂ ਕਰਦੇ, ਇੱਥੋਂ ਤਰ੍ਹਾਂ ਤਰ੍ਹਾਂ ਦੇ ਬੰਦੇ ਆਉਂਦੇ ਜੀ, ਹਨਾ।
ਹੂੰ ਠੀਕ ਹੈ, ਹੂੰ
ਮੇਰੇ ਵੀ ਵੱਸ ਦੀ ਗੱਲ ਨਹੀਂ, ਤੇ ਫਿਰ ਗਾਂਹ ਫਿਰ ਉਹੀ ਜਿਹੀ ਗੱਲ ਜੋ ਰੇਟ ਹੁੰਦੀ ਤੇ ਕੱਲ੍ਹ ਨੂੰ ਕੱਲ੍ਹ ਨੂੰ ਜਵਾਬ ਦੇ ਤਾਂ ਮੈਂ ਆ ਜੀ।
ਸਹੀ ਹੈ,
ਤੇ ਦੂਜੀ ਗੱਲ ਇਹ ਜੀ, ਰੇਟ ਵੱਧ ਘੱਟ ਦੀ ਗੱਲ ਨਹੀਂ ਹੁੰਦੀ, ਗੱਲ ਤਾਂ ਕੁਆਲਿਟੀ ਦੀ ਹੁੰਦੀ ਹੈ।
ਹੂੰ ਹੂੰ
ਤੇ ਜੇ ਡੰਗਰ ਚੰਗੇ ਤਾਂ ਤਾਂ ਹੀ ਵਿਕਦੇ ਆ ਜੀ।
ਸਹੀ ਹੈ। ਨਿਰਮਲ ਬਾਈ ਪਹਿਲੇ ਨੰਬਰ ਤੇ ਵੱਛੀ ਖੜੀ ਹੈ।
ਹਾਂਜੀ ਹਾਂਜੀ। ਇਹ ਏਜ ਜਿਹੜੇ ਗਰੁੱਪ ਹੈ ਜੀ ਇਹਨਾਂ ਦਾ, ਇਹ ਛੇ ਕੁ ਮੰਥ ਲੈ ਕੇ ਸੱਤ ਅੱਠ ਸੱਤ ਕੁ ਮੰਥ ਤੱਕ ਦੀਆਂ ਬੱਚੀਆਂ ਜੀ।
ਹੂੰ ਯਾਨੀ ਸਾਲ ਤੋਂ ਅੰਡਰ ਅੰਡਰ ਵਾਲੀਆਂ ਹੀ ਹੈ।
ਹਾਂਜੀ ਹਾਂਜੀ ਹਾਂਜੀ, ਬਸ ਸੱਤ ਕੁ ਮਹੀਨੇ ਤੱਕ ਦੀਆਂ।
ਠੀਕ ਹੈ, ਖੋਲ ਦੇ ਬਈ ਅੱਗੇ ਕਰਕੇ। ਸੋ ਦੋਸਤੋ ਰੇਟ ਵੀਡੀਓ ਦੇ ਵਿੱਚ ਨਹੀਂ ਹੁੰਦੇ, ਉਹਦਾ ਕਾਰਨ ਇੱਕ ਹੀ ਹੈ ਵੀ ਕਈ ਵਾਰਾਂ ਗਾਹਕ ਇੱਥੇ ਕਈ ਕਿਸਮ ਦੇ ਆਉਂਦੇ ਆ।
ਬਾਹਲੀਆਂ ਗੱਲਾਂ ਕਰਨੀਆਂ ਠੀਕ ਨਹੀਂ ਹੁੰਦੀਆਂ, ਪਰ ਕਈ ਵਾਰ ਇੱਕ ਸੌਦੇ ਦੇ ਵਿੱਚ ਤਿੰਨ ਤਿੰਨ ਵੀਰ ਹੋਰ ਜਿਹੜੇ ਸੰਨ 'ਚ ਪੈ ਜਾਂਦੇ ਆ, ਫਿਰ ਜੇ ਕੀਮਤ ਵੀਡੀਓ 'ਚ ਬੋਲੀ ਹੈ ਤਾਂ ਦਿੱਕਤ ਆਉਂਦੀ ਹੈ। ਸੋ ਜੇ ਕੋਈ ਵੀਰ ਪਸ਼ੂ ਖਰੀਦਣਾ ਚਾਹੁੰਦਾ, ਸਿੱਧਾ ਸੰਪਰਕ ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ, ਇੱਥੇ ਕਰੋ ਤੇ ਆ ਕੇ ਵੱਛੀ ਖਰੀਦ ਲਓ। ਬਾਈ ਇੱਧਰ ਦੀ ਕਰਕੇ ਤੋਰ ਹੀ ਦੇਣ ਮਾੜਾ, ਪੂਰਾ ਰੈਪ ਹੀ ਬਾਈ ਦਾ ਬਣਾਇਆ ਹੋਇਆ ਦੋਸਤੋ ਇੱਥੇ, ਜਿਵੇਂ ਇਹਨਾਂ ਦੀ ਕੈਟਵਾਕ ਹੀ ਕਰਾਉਣੀ ਹੈ ਅੱਜ। ਸੋ ਤੁਸੀਂ ਵੇਖੋ ਵੱਛੀ ਪਹਿਲੇ ਨੰਬਰ ਤੇ, ਛੋਟੀ ਉਮਰ ਦੀ ਵੱਛੀ, ਬਹੁਤ ਸੋਹਣਾ ਢਾਂਚਾ ਹੈ। ਨਿੱਕੀ ਉਮਰ ਦੇਖ ਕੇ ਦੋਸਤੋ ਇੱਕ ਚੀਜ਼ ਤਾਂ ਜ਼ਰੂਰ ਤੁਹਾਨੂੰ ਕਲੀਅਰ ਹੋ ਜਾਣੀ ਹੈ ਵੀ ਇਹ ਇਹਨਾਂ ਵੱਛੀਆਂ ਦੀ ਜਦੋਂ ਤੁਸੀਂ ਸੇਵਾ ਕਰੋਗੇ ਨਾ ਤੇ ਇਹਨਾਂ ਨੇ ਰਬੜ ਵਾਂਗੂ ਵਧਣਾ ਇਦੋਂ ਬਾਅਦ ਚ, ਕਿਉਂਕਿ ਇੱਕ ਛੋਟੀ ਉਮਰ ਹੁੰਦੀ ਜਿਹੜੀ ਉਹਦੇ ਤੋਂ ਇਹ ਬਾਹਰ ਹੈ ਤੇ ਇਦੋਂ ਅੱਗੇ ਗਰੋਥ ਵਾਲੀ ਸਟੇਜ ਤੇ ਹੀ ਹੈ। ਇਹਨਾਂ ਦੀ ਚੰਗੀ ਸੰਭਾਲ ਸਾਈਲੇਜ ਦੇ ਨਾਲ ਕਾਫ ਗਰੋਅਰ ਫੀਡ ਪਾ ਕੇ ਹੁੰਦੀ ਹੈ ਤਾਂ ਇਹ ਬਹੁਤ ਛੇਤੀ ਗਰੋਥ ਕਰਨਗੀਆਂ। ਤੇ ਛੋਟੇ ਬੱਚੇ ਹੂੰ
ਹਾਈਟ ਦੇਖ ਲਓ ਜੀ, ਆਪਣੀ ਪੌਣੇ ਤਿੰਨ ਫੁੱਟ ਦੀ ਖੁੱਲਣੀ ਹੈ ਜੀ ਇਹ।
ਠੀਕ ਹੈ,
ਇਹ ਆਪਾਂ ਤਿੰਨ ਵੀ ਕਹਿ ਸਕਦੇ ਜੀ, ਪਰ ਆਪਾਂ ਪੌਣੇ ਤਿੰਨ ਬਣੇ ਹੈ ਤਿੰਨ ਜੀ।
ਸਹੀ, ਠੀਕ ਹੈ, ਸਹੀ ਹੈ।
ਇਹਦਾ ਅੰਦਾਜ਼ਾ ਲਾ ਲਓ ਜੀ ਆਪਦੇ।
ਸੋ ਦੋਸਤੋ ਹਾਈਟ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ,
ਇਹ ਗਾਨੇ ਸਾਹਮਣੇ ਤੇ ਦੂਜੀ ਪ੍ਰੋਪਰ ਆਪਾਂ ਖੜ ਜਾਂਦੇ, ਕਈ ਵਾਰੀ ਬੰਦੇ ਨੂੰ ਐ ਹੁੰਦਾ ਜੀ।
ਸਹੀ ਹੈ। ਸੋ ਇਹ ਅੰਦਾਜ਼ਾ ਦੋਸਤੋ ਲਾ ਲਓ ਤੁਸੀਂ। ਵੱਛੀਆਂ ਦੀ ਜੱਜਮੈਂਟ ਵੈਸੇ ਕਰਨੀ ਸਿੱਖਣੀ ਚਾਹੀਦੀ ਹੈ ਜੇ ਕੋਈ ਵੀਰ ਨਵਾਂ ਵੀਰ ਵੀਡੀਓ ਦੇਖ ਰਿਹਾ। ਇੱਕ ਇੱਟ ਦੇ ਵਿੱਚ ਇੱਕ ਫੁੱਟ 'ਚ ਚਾਰ ਇੱਟਾਂ ਜਿਹੜੀਆਂ ਜੇ ਆਪਾਂ ਚਨਾਈ ਕਰਦੇ ਹਾਂ ਤਾਂ ਲੱਗਦੀਆਂ, ਤੇ ਉਹਦੇ ਤੋਂ ਵੀ ਅੰਦਾਜ਼ਾ ਲਾ ਸਕਦੇ ਹੁੰਦੇ ਆ। ਵੱਛੀ ਇਹ ਵੀ ਤੁਸੀਂ ਦੇਖ ਲਓ, ਰੰਗ ਸੇਮ ਜਿਹਾ ਹੀ ਹੈ ਦੋਸਤੋ, ਨਸਲ ਐਚ ਐਫ ਹੈ, ਪਸਲੀਆਂ ਦਿਸਦੀਆਂ, ਇਹਦਾ ਫਾਇਦਾ ਇਹ ਹੋ ਜਾਂਦਾ ਵੀ ਪਤਲੀ ਚਮੜੀ ਦੀ ਵੱਛੀ ਹੈ। ਬਾਕੀ ਜਿਹੜਾ ਪਸਲੀਆਂ ਦਾ ਗੈਪ ਹੈ, ਬਿੱਥੀ ਆਪਸ ਵਿੱਚ, ਉਹ ਵੀ ਨੋਟ ਕਰਿਓ ਜੇ, ਕਾਫੀ ਚੰਗੀ ਬਿੱਥੀ ਦੇ ਉੱਤੇ ਪਸਲੀ ਹੈ। ਇਹ ਵੈੜਾਂ ਦੁੱਧ ਦਿੰਦੀਆਂ ਉਦੋਂ ਬਾਅਦ ਚ। ਮੈਂ ਮੇਰਾ ਬਹੁਤਾ ਲੰਬਾ ਚੌੜਾ ਐਕਸਪੀਰੀਅੰਸ ਨਹੀਂ ਇਸ ਪੱਖ ਤੇ ਵੀ ਮੈਂ ਜਿਹੜਾ ਪਸਲੀਆਂ ਬਾਰੇ ਗੱਲ ਕੀਤੀ, ਪਰ ਜੋ ਸੁਣਦੇ ਆ ਜਾਂ ਜਦੋਂ ਕਿਸੇ ਮੇਲੇ ਦੇ ਵਿੱਚ ਦੇਖਦੇ ਆ ਤੇ ਇਹ ਚੀਜ਼ ਨੂੰ ਜੱਜਮੈਂਟ ਇਸ ਚੀਜ਼ ਦੀ ਬਹੁਤ ਕੀਤੀ ਜਾਂਦੀ ਹੈ। ਚਾਰ ਹੀ ਥਣ ਦੋਸਤੋ ਇਸ ਵੱਛੀ ਦੇ ਤੁਸੀਂ ਦੇਖੋਗੇ। ਬਾਕੀ ਇਹ ਤੋਂ ਬਾਅਦ ਚ ਬਾਈ ਅੱਗੇ ਵੱਛੀ ਹੋਰ ਖੋਲਦਾ ਇੱਕ ਲਿਆ ਬਾਈ। ਇਹ ਵੀ ਵੱਛੀ ਦੇਖੋ ਦੋਸਤੋ, ਵਾਈਟ ਰੰਗ ਜ਼ਿਆਦਾ ਹੈ ਤੇ ਇਹਦਾ ਵੀ ਢਾਂਚਾ ਸੋਹਣਾ ਹੈ। ਉਹ ਬਾਕੀ ਅਲੱਗ-ਅਲੱਗ ਚੁਆਇਸ ਹੁੰਦੀ ਹੈ। ਜੇ ਕੋਈ ਵੀ ਥੋੜ੍ਹਾ ਜਿਹਾ ਜਿਵੇਂ ਭਾਰੇ ਪਸ਼ੂ ਰਹਿੰਦੇ ਆ, ਗੋਲ ਮਟੋਲ ਜਿਹੀਆਂ ਵੱਛੀਆਂ ਹੁੰਦੀਆਂ, ਉੱਦਾਂ ਦੀ ਵੱਛੀ ਪਸੰਦ ਕਰਦਾ ਤਾਂ ਉਹਦੇ ਲਈ ਇਹ ਵੀ ਰੰਗ ਠੀਕ ਰਹੂਗਾ, ਇਹਦਾ ਢਾਂਚਾ ਇੱਦਾਂ ਦਾ। ਨਿਰਮਲ ਬਾਈ ਇਹਨਾਂ ਦੀ ਡੀਵਰਮਿੰਗ ਵਗੈਰਾ ਫਿਰ ਆਪਾਂ ਕਰਦੇ
ਡੀਵਰਮਿੰਗ ਜਿਹੜੀ ਵੀ ਹੋਣ ਵਾਲੀ ਉਹ ਮੈਂ ਕਰਤੀ ਜੀ।
ਹੂੰ
ਤੇ ਜਾਂ ਜਿਹੜੇ ਕੋਈ ਚਿੱਚੜ ਹੁੰਦੇ ਜੀ, ਉਹ ਵੀ ਆਪਾਂ ਆਉਣ ਸਾਰ ਦਵਾਈ ਦੇਖਿਆ ਪਹਿਲਾਂ ਉਹੀ ਟ੍ਰੀਟਮੈਂਟ ਕਰੀਦਾ ਜੀ ਇਹਨਾਂ ਦੇ।
ਹੂੰ ਠੀਕ ਹੈ, ਠੀਕ ਹੈ, ਓਕੇ ਓਕੇ।
ਹਾਂਜੀ, ਜਿਹੜੀ ਵੀ ਹੋਊਗੀ ਮੈਂ ਦੱਸ ਦੂੰਗਾ ਜੀ।
ਸੋ
ਕਿਉਂ ਫਿਰ ਅੱਗੇ ਮੰਨ ਲਓ ਦੋ ਢਾਈ ਮਹੀਨੇ ਤੱਕ ਵਾਲਾ ਬੰਦਾ ਜਿੱਦਾਂ ਕੋਈ ਚੰਗਾ ਲੱਗੇ ਕਰ ਲਊ ਬਾਅਦ ਚ ਕੇ।
ਸਹੀ ਹੈ। ਸੋ ਇੱਕ ਵਾਰ ਡੀਵਰਮਿੰਗ ਜਿਨ੍ਹਾਂ ਦੀ ਲੋੜ ਲੱਗਦੀ ਹੈ ਡੀਵਰਮਿੰਗ ਕਰਨ ਦੀ, ਉਹਨਾਂ ਦੀ ਬਾਈ ਕਹਿੰਦਾ ਮੈਂ ਡੀਵਰਮਿੰਗ ਕਰ ਦਿੰਦਾ ਹੁੰਦਾ। ਬਾਕੀ ਚਿਚੜਾਂ ਤੋਂ ਜਿਹੜੀ ਮੈਡੀਸਨ ਲੱਗਦੀ ਹੈ ਪਸ਼ੂ ਤੇ, ਉਹ ਵੀ ਬਾਈ ਲਾ ਦਿੰਦਾ ਜੇ ਕਿਸੇ ਵੱਛੀ ਦੇ ਚਿੱਚੜ ਵਗੈਰਾ ਹੋਣ ਤਾਂ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਇਹਨਾਂ ਦਾ ਟਰੀਟਮੈਂਟ ਕਰ ਸਕਦੇ ਹੁੰਦੇ ਆ। ਡੀਵਰਮਿੰਗ ਵਗੈਰਾ ਲਈ ਜ਼ਰੂਰ ਪੁੱਛ ਲਿਆ ਕਰੋ, ਕਿਉਂਕਿ ਕਈ ਵਾਰ ਡਬਲ ਡੀਵਰਮਿੰਗ ਕਰਨਾ ਗਲਤ ਹੋ ਜਾਂਦਾ। ਸੋ ਇਹ ਜੋ ਤੁਹਾਨੂੰ ਬਾਈ ਜਿਹੜਾ ਜ਼ਰੂਰ ਉਹਨਾਂ ਬਾਰੇ ਦੱਸ ਦੂਗਾ ਵੀ ਕਿਹੜੀ ਵੱਛੀ ਦੀ ਡੀਵਰਮਿੰਗ ਹੋਈ ਵੀ ਹੈ। ਸੋ ਇਹਦੀ ਵੀ ਬਣਤਰ ਤੁਸੀਂ ਦੇਖ ਸਕਦੇ ਹੋ। ਲੈ ਸੋ ਨਗ ਤੁਹਾਨੂੰ ਕਾਫੀ ਸਾਰੇ ਦਿਖਾਉਣੇ ਆ।
ਇਹਦਾ ਵੀ ਢਾਂਚਾ ਤੁਸੀਂ ਦੇਖੋ, ਸੋਹਣੀ ਵੱਛੀ ਹੈ ਦੋਸਤੋ। ਕਿਸੇ ਵੀ ਵੱਛੀ ਦੇ ਅਸੀਂ ਜਿਹਦਾ ਨਹੀਂ ਪਤਾ ਉਹਦੇ ਸੀਮਨ ਦੀ ਡਿਟੇਲ ਨਹੀਂ ਦੱਸਦੇ, ਇਹ ਗੱਲ ਤੁਸੀਂ ਨੋਟ ਕਰ ਲਿਆ ਕਰੋ ਵੀਡੀਓ ਦੇ ਵਿੱਚ। ਨਾਮ ਬਥੇਰੇ ਆਉਂਦੇ ਆ, ਐਚ ਐਫ ਬੁੱਲ ਜਿਹੜੇ ਬਥੇਰੇ ਬੁੱਲ ਇੱਦਾਂ ਦੇ ਜਿਨ੍ਹਾਂ ਦਾ ਨਾਮ ਲਿਆ ਜਾ ਸਕਦਾ, ਆਮ ਆ ਬਰੂਟ ਅਰਮਾਡਾ ਵਰਗੇ ਬੁੱਲ, ਪਰ ਇਸ ਕਰਕੇ ਨਹੀਂ ਨਾਂ ਲੈਂਦੇ ਕਿਉਂਕਿ ਜਿਨ੍ਹਾਂ ਦਾ ਪਤਾ ਨਹੀਂ ਉਹਦੇ ਬਾਰੇ ਬੋਲਣਾ ਗਲਤ ਹੈ। ਸੋ
ਬਾਈ ਇਹਦਾ ਰਮਾਡਾ ਹੀ ਕਹਿ ਕੇ ਦੇ ਦਿੰਦਾ ਚਾਰ ਚਾਰ ਹਜ਼ਾਰ ਦਾ ਸੀਮਨ ਹੁੰਦਾ, ਤੇ ਬੱਚੀ ਦਾ ਮੁੱਲ ਕਰਦਾ ਲਾ ਤੇਰਾਂ ਹਜ਼ਾਰ।
ਸਹੀ ਗੱਲ, ਸਹੀ ਗੱਲ ਹਾਂ, ਇਹ ਤਾਂ ਹੈ,
ਤੇ ਲੋਕ ਪਤਾ ਕੀ ਕਹਿੰਦੇ ਆ, ਅਗਲਾ ਕਹਿੰਦਾ ਨਿਰਮਲ ਨਾਲੋਂ ਜ਼ਿਆਦਾ ਹੀ ਕਰ ਦਿੰਦਾ ਜੀ।
ਸਹੀ ਹੈ,
ਮੈਂ ਆਪਾਂ ਤਾਂ ਦੇਖੋ ਜਿੱਥੋਂ ਤੱਕ ਮੇਰੀ ਸਮਝ ਆਈ ਆਪਾਂ ਕੁਆਲਿਟੀ ਲੈਂਦੇ ਹਾਂ ਜੀ, ਜਿੰਨੀ ਮੈਨੂੰ ਪਤਾ ਜੀ।
ਹੂੰ ਸਹੀ ਸਹੀ
ਅੱਗੇ ਸ਼ਾਇਦ ਆਪਾਂ ਤੋਂ ਜਿੰਨਾ ਕੁ ਜ਼ਿਆਦਾ ਬਾਈ ਉਹਨਾਂ ਨੂੰ ਪਤਾ ਹੈ, ਆਪਾਂ ਤੋਂ ਬਹੁਤ ਅੱਗੇ ਲੋਕ ਬੈਠੇ, ਜਿਵੇਂ ਆਪਾਂ ਅੱਗੇ ਗੱਲ ਕਰਦੇ ਸੀਗੇ ਤੁਸੀਂ।
ਸਹੀ, ਬਿਲਕੁਲ ਬਿਲਕੁਲ। ਸੋ ਦੋਸਤੋ ਇਹ ਨਾਂ ਇਸ ਕਰਕੇ ਨਹੀਂ ਲਏ ਜਾਂਦੇ ਵੀ ਮਾਲ ਇੱਥੇ ਵੈਸੇ ਵੀ ਸਾਫ ਸੁਥਰਾ ਤੋਂ ਵਿਕੀ ਜਾਣਾ। ਸੀਮਨ ਜਦੋਂ ਕੋਈ ਸ਼ੌਂਕ ਨਾਲ ਇੰਨਾ ਚੰਗਾ ਸੀਮਨ ਭਰਾਉਂਦਾ ਨਾ ਤੇ ਉਹ ਵੱਛੀ ਨਹੀਂ ਵੇਚਦਾ ਹੁੰਦਾ, ਇਹ ਗੱਲ ਧਿਆਨ 'ਚ ਕਰ ਲਿਆ ਕਰੋ। ਵੱਛੀ ਜਿਹੜੀ ਉਹ ਆਮ ਤੌਰ ਤੇ ਬੰਦਾ ਹਰੇਕ ਸਾਂਭਦਾ ਹੈ। ਇਹ ਵੀ ਵੱਛੀ ਤੁਸੀਂ ਦੇਖੋ ਬਹੁਤ ਸੋਹਣਾ ਢਾਂਚਾ ਤੇ ਬਿਨਾਂ ਸ਼ੱਕ ਐਚ ਐਫ ਦਾ ਚੰਗਾ ਸੀਮਨ ਆਉਂਦਾ, ਕਿਸੇ ਨਾ ਕਿਸੇ ਚੰਗੇ ਬੁੱਲ ਦੀ ਹੋਊਗੀ, ਪਰ ਤੁਸੀਂ ਆਪਦੀ ਪਸੰਦ ਦਾ ਸੀਮਨ ਇਸ ਵੱਛੀ ਤੇ ਯੂਜ਼ ਕਰੋਗੇ, ਤੁਹਾਡੇ ਕੋਲ ਬਰੀਡ ਤਿਆਰ ਹੋ ਜੂਗੀ। ਸੋ ਵੈੜ ਛੋਟੀ ਉਮਰ ਦੀ ਵੱਛੀ ਹੈ ਦੋਸਤੋ। ਇੱਦਾਂ ਦੀਆਂ ਵੱਛੀਆਂ ਜਿਵੇਂ ਹੁਣ ਇਹ ਗਰੁੱਪ ਜਿਹਾ ਜੇ ਕੋਈ ਵੀਰ ਪਾਲ ਲੈਂਦਾ ਤਾਂ ਸ਼ੋਰ ਗੱਲ ਹੈ ਵੀ ਤੁਹਾਨੂੰ ਕਾਫੀ ਚੰਗਾ ਪ੍ਰੋਫਿਟ ਹੋਊਗਾ। ਮਿਹਨਤ ਜ਼ਰੂਰ ਲੱਗਣੀ ਆ ਪਰ ਰਲਦੇ ਪੈਸੇ ਚੰਗੇ ਹੁੰਦੇ ਆ ਵੱਛੀਆਂ ਦੇ ਵਿੱਚੋਂ, ਕਿਉਂਕਿ ਅੱਜ ਦੇ ਟਾਈਮ 'ਚ ਐਚ ਐਫ ਗਾਂ ਦੀ ਕੀਮਤ ਬਹੁਤ ਸੋਹਣੀ ਬਣੀ ਵੀ ਹੈ। ਸੋ ਸੋਹਣੇ ਢਾਂਚੇ ਦੀ ਵੱਛੀ ਹੈ। ਇਦੋਂ ਅੱਗੇ ਇਸ ਗਰੁੱਪ 'ਚ ਸਿਰਫ ਇੱਕ ਹੀ ਵੱਛੀ ਹੈ ਜਿਹਦਾ ਰੰਗ ਥੋੜ੍ਹਾ ਬਲੈਕ ਜ਼ਿਆਦਾ ਹੈ, ਬਾਕੀ ਸਾਰੀਆਂ ਜ਼ਿਆਦਾ ਵਾਈਟ ਰੰਗ ਦੀਆਂ ਹੀ ਵੱਛੀਆਂ ਸੀਗੀਆਂ, ਉਹ ਤੁਹਾਨੂੰ ਹੁਣ ਤੋਰ ਕੇ ਦਿਖਾ ਦਿੰਨੇ ਆ।
ਇਹ ਬੱਚੀ ਵੀ ਹੈਵੀ ਹੈ ਦੂਜੀਆਂ ਨਾਲੋਂ।
ਹੂੰ ਬਿਲਕੁਲ, ਇਹਦਾ weight ਜ਼ਿਆਦਾ ਦੋਸਤੋ ਦੂਜੀਆਂ ਨਾਲੋਂ, ਉਮਰ ਵੀ ਥੋੜ੍ਹੀ ਉਹਨਾਂ ਨਾਲੋਂ ਵੱਧ ਹੋਊਗੀ, ਪਰ ਸਹੀ ਹੈ।
ਆਪਾਂ ਦੰਦ ਵੀ ਪੱਟਦੇ ਜੀ ਕਈ ਵਾਰੀ।
ਇਹਦੇ ਦੰਦ ਵੀ ਤੁਹਾਨੂੰ ਦਿਖਾ ਹੀ ਦਿੰਨੇ। ਸੋ ਦੰਦ ਦੋਸਤੋ ਕਨਫਰਮ ਖੀਰੀ ਲਿਆ ਬਈ, ਸੋ ਦੇਖ ਸਕਦੇ ਹੋ ਤੁਸੀਂ ਢਾਂਚਾ ਲਿਆ ਬਈ। ਵੱਛੀਆਂ ਖਰੀਦਣ ਲੱਗਿਆਂ ਇੱਕ ਤਾਂ ਦੰਦ ਦੇਖਣੇ ਬਹੁਤ ਜ਼ਰੂਰੀ ਹੈ, ਦੂਜਾ ਥਣ ਦੇਖਣੇ ਜ਼ਰੂਰੀ ਹੈ, ਤੀਜੀ ਗੱਲ ਦੋਂਦੀ ਤੋਂ ਉੱਤੇ ਚੌਗੀ ਛਿੱਗੀ ਵੱਛੀ ਖਰੀਦਣੀ ਆ ਤਾਂ ਚੈੱਕ ਕਰਾਉਣੀ ਜ਼ਰੂਰੀ ਹੁੰਦੀ ਹੈ ਅੰਦਰੋਂ, ਉਹ ਕਰਵਾ ਲਿਆ ਕਰੋ। ਤੇ ਚੌਥੀ ਗੱਲ ਹੋਰ ਐਡ ਕਰ ਦਿੰਦਾ ਵੀ ਵੱਛੀ ਦਾ ਸੌਦਾ ਕਰਦੇ ਆ ਦਿਨੇ ਕਰੋ ਤੇ ਦਿਨੇ ਦਿਨੇ ਆਪਦੇ ਘਰੇ ਮੰਗਾ ਲਿਆ ਕਰੋ। ਰਾਤ ਨੂੰ ਜਦੋਂ ਬੱਚੂ ਉਤਰਦਾ ਤਾਂ ਕਈ ਵਾਰ ਤੁਹਾਡੇ ਤੋਂ ਵੀ ਅਣਗਹਿਲੀ ਹੋ ਜਾਂਦੀ, ਤੁਸੀਂ ਦੇਖ ਨਹੀਂ ਸਕਦੇ ਹੁੰਦੇ ਉਸ ਟਾਈਮ ਦੇ ਉੱਤੇ ਦੰਦ ਜਾਂ
ਆਪਾਂ ਜਿੰਨੀਆਂ ਅਜੇ ਤੱਕ ਬੱਚੀਆਂ ਭੇਜੀਆਂ ਜੀ, ਸਵੇਰੇ ਚਾਰ ਵਜੇ ਭਰੀ ਦੀਆਂ ਜੀ, ਤੇ ਅੱਠ ਨੌ ਵਜੇ ਜਿੰਨਾ ਕੁ ਦੂਰੀ ਦੇ ਮੁਤਾਬਕ ਦਿਨੇ ਲੈ ਲਈਆਂ ਜਾ ਕੇ।
ਹੂੰ ਠੀਕ ਹੈ, ਹੂੰ ਸਹੀ ਹੈ। ਸੋ ਰਾਤ ਨੂੰ ਵੱਛੀ ਨਾ ਮੰਗਾਇਆ ਕਰੋ ਕਿਉਂਕਿ ਕਈ ਵਾਰ ਵੱਛੀ ਤੁਹਾਡੇ ਘਰੇ ਲੈ ਜਾਂਦੀ ਹੈ ਤੇ ਤੁਸੀਂ ਉਦੋਂ ਬਾਅਦ ਚ ਦੇਖਦੇ ਹੋ ਵੀ ਇਹ ਤਾਂ ਦੰਦਾਂ ਦੇ ਵਿੱਚ ਤਾਂ ਚੌਗੀ ਹੈ, ਦੱਸੀ ਖੀਰੀ ਸੀ, ਹੋ ਜਾਂਦਾ ਐਵੇਂ, ਖੀਰੀ ਵੱਛੀ ਹੈ ਕਨਫਰਮ। ਠੀਕ ਹੈ ਨਾ।
ਸੋ ਜਿਹੜੀਆਂ ਗੱਲਾਂ ਕਰੀਦੀਆਂ ਤੁਹਾਡੇ ਸੋ ਤੁਹਾਡੇ ਫਾਇਦੇ ਲਈ ਕਰੀਦੀਆਂ ਤੇ ਸਾਡੇ ਤੇ ਵੀ ਢੁਕਦੀਆਂ। ਤੁਸੀਂ ਵੱਛੀ ਖਰੀਦਣੀ ਹੈ ਤੇ ਇੱਥੇ ਵੀ ਤੁਸੀਂ ਦੇਖਣਾ ਹੈ, ਤੁਹਾਡਾ ਹੱਕ ਬਣਦਾ ਤੁਸੀਂ ਵੱਛੀਆਂ ਦੀ ਜਾਂਚ ਪਰਖ ਕਰਕੇ ਖਰੀਦੋ। ਇਹ ਤੋਂ ਬਾਅਦ ਜਿੰਨੀਆਂ ਵੱਛੀਆਂ ਦਿਖਾਵਾਂਗੇ ਥੋੜ੍ਹੀਆਂ ਵੱਡੀ ਉਮਰ ਦੀਆਂ ਦੂਜੀਆਂ ਦੇ ਮੁਕਾਬਲੇ, ਤੇ ਦੰਦ ਤੁਹਾਨੂੰ ਅਸੀਂ ਆਟੋਮੈਟਿਕ ਹੀ ਦਿਖਾਉਂਦੇ ਜਾਵਾਂਗੇ। ਲਿਆ ਬਈ, ਖੀਰੀ ਵੱਛੀ ਹੈ ਪਹਿਲੇ ਨੰਬਰ ਤੇ, ਬਿਲਕੁਲ ਕਨਫਰਮ ਖੀਰੀ ਹੈ।
ਇੱਕ ਨੰਬਰ ਆਈ। ਹਾਂਜੀ, ਵੱਡੀਆਂ।
ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਰੰਗ ਰੂਪ ਦੱਸੋ ਵੀ ਸੋਹਣਾ ਲੱਗਦਾ। ਬੰਦੇ ਬਈ। ਇੱਕ ਹੋਰ ਵੱਛੀ ਵਾਈਟ ਰੰਗ ਦੇ ਵਿੱਚ, ਇਹ ਵੀ ਬਰੀਕ ਚਮੜੀ ਦੀ ਹੈ। ਨਿਰਮਲ, ਇਹਦੀ ਡੀਵਰਮਿੰਗ ਹੋ ਗਈ?
ਹਾਂਜੀ, ਕਰੀ ਵੀ ਜੀ ਬਈ, ਪਹਿਲਾਂ ਵਾਲੀ ਵੀਡੀਓ ਸੀਗੀ ਜੀ ਇੱਕ ਨੰਬਰ ਤੇ, ਤੇ ਇਹਦਾ ਸੌਦਾ ਕਰ ਲਿਆ, ਇੱਕ ਹਜ਼ਾਰ ਰੁਪਇਆ ਨਾ ਆਇਆ ਬਾਈ।
ਠੀਕ ਹੈ, ਓਕੇ। ਹੂੰ
ਇੱਧਰ ਸੀਗੇ ਕੋਈ ਮੋਗੇ ਸਾਈਡ ਤੋਂ ਬਾਈ, ਉਹ ਕਹਿੰਦੇ ਸਤਾਈ ਤਰੀਕ ਨੂੰ ਲੈ ਜਾਵਾਂਗੇ, ਤੇ ਅੱਜ ਫਿਰ ਆਪਾਂ ਵੀਡੀਓ ਚ ਪਾਤੀ, ਉਹਨਾਂ ਨੇ ਨਾ ਫੋਨ ਕੀਤਾ ਜੀ ਮੈਨੂੰ।
ਠੀਕ ਹੈ, ਠੀਕ ਹੈ, ਓਕੇ। ਸੋ ਦੋਸਤੋ ਵੀਡੀਓ 'ਚ ਦਿਖਾਤੀ, ਫਿਰ ਵੀ ਜਿਹਨੇ ਬਿਆਨਾ ਪਾਇਆ ਜੇ ਵੀਡੀਓ ਦੇਖ ਕੇ ਗੱਲ ਕਰਦਾ, ਠੀਕ ਹੈ ਬਾਈ, ਤਾਂ ਉਹ ਵੀਰ ਖਰੀਦ ਸਕਦਾ ਵੱਛੀ ਨੂੰ, ਆਪਦੇ ਬਿਆਨੇ ਦੇ ਹਿਸਾਬ ਤੇ ਲੈ ਜਾਓ ਭਾਵੇਂ। ਦੂਜੀ ਗੱਲ, ਜੇ ਕੋਈ ਹੋਰ ਵੱਛੀ ਪਸੰਦ ਆਉਂਦੀ ਹੈ ਤਾਂ ਉਹਦਾ ਰੇਟ ਰਲਾ ਲੇ, ਹਜ਼ਾਰ ਰੁਪਏ ਉਹਦਾ ਵਿੱਚ ਐਡ ਹੋ ਜਾਊਗਾ। ਤੁਸੀਂ ਇਸ ਵੱਛੀ ਨੂੰ ਖਰੀਦਣਾ ਚਾਹੁੰਦੇ ਆ, ਜਿਨ੍ਹਾਂ ਨੇ ਬਿਆਨਾ ਪਾਇਆ ਉਹਨਾਂ ਨੂੰ ਬੇਨਤੀ ਹੈ ਤੁਸੀਂ ਇਹ ਵੱਛੀ ਲੈ ਜਾਓ, ਜੇ ਹੋਰ ਪਸੰਦ ਆਉਂਦੀ ਹੈ ਸੌਦਾ ਕਰ ਲਿਓ ਬਾਈ ਨਾਲ, ਤੇ ਹਜ਼ਾਰ ਰੁਪਇਆ ਨਰਮਲ ਹੋ ਜੂ ਐਡਜਸਟ ਉਹਨਾਂ ਦਾ ਹਜ਼ਾਰ।
ਹਾਂ, ਐਡਜਸਟ ਕਰ ਦਾਂਗੇ। ਹਾਂਜੀ,
ਓਕੇ, ਠੀਕ ਹੈ। ਸੋ ਇਹ ਦੋ ਨੰਬਰ ਤੇ ਵੱਛੀ ਦੋਸਤੋ, ਸੋਹਣੀ ਵੱਛੀ, ਡੀਵਰਮਿੰਗ ਹੋਈ ਵੀ ਹੈ, ਢਾਂਚੇ ਦੀ ਇਹਦੀ ਵੀ ਬਣਾਵਟ ਬੜੀ ਚੰਗੀ ਹੈ ਤੇ ਚਾਰ ਹੀ ਥਣ ਹੈ, ਨਿਖੜਵੇਂ ਪੂਰੇ ਲੱਗੇ ਵੇ ਆ। ਥੋੜੀਆਂ ਵੱਡੀਆਂ ਵੱਛੀਆਂ ਇਹਨਾਂ ਦੋਵਾਂ ਤੋਂ ਵੀ ਅੱਗੇ ਜਿਹੜੀਆਂ ਤੁਹਾਨੂੰ ਦਿਖਾਉਣੇ ਆ। ਦੰਦ ਕਨਫਰਮ ਕਰ ਲਾਂਗੇ, ਕਨਫਰਮ ਖੀਰੀ ਵੱਛੀ ਹੈ ਬਸ, ਠੀਕ ਹੈ ਨਾ, ਓਕੇ। ਜਿਹੜੀ ਨੂੰ ਮੈਂ ਖੀਰੀ ਬੋਲੂੰਗਾ ਉਹਦੇ 'ਚ ਮੇਰੀ ਵੀ ਰਿਸਪੌਂਸਿਬਿਲਟੀ ਹੈ, ਜਿਹੜਾ ਮੈਂ ਦੰਦ ਵੇਖ ਲਿਆ ਤਾਂ ਇਹਦਾ ਮਤਲਬ
ਇਹਦੇ ਸੀਗੇ ਜੀ ਛਾਖਾਂ ਹੀ ਤੇ ਰਬੜ ਲਾਤੀ, ਦੇਖੋ ਦਿਖਾ ਦਿਓ ਜੀ, ਕਰ ਖੜੀ
ਓਕੇ, ਬਸ ਠੀਕ ਹੈ ਮੈਮ। ਸੋ ਦੋਸਤੋ ਐਕਸਟਰਾ ਨਿੱਕੇ ਨਿੱਕੇ ਥਣ ਸੀਗੇ, ਤੁਹਾਨੂੰ ਦੱਸ ਹੀ ਦਿੱਤਾ ਵੀ ਚਾਰ ਥਣ ਦੁੱਧ ਵਾਲਿਆਂ ਤੋਂ ਬਿਨਾਂ ਤਿੰਨ ਥਣ ਵੱਖਰੇ ਛੋਟੇ ਥਣ ਸੀਗੇ। ਰਬੜ ਨਾਲ ਥਣ ਜਿਹੜਾ ਉਹ ਉਹਦਾ ਪਸ਼ੂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਤਾਂ ਉਹ ਥਣ ਜਿਹੜਾ ਉਹ ਡਿੱਗ ਪੈਂਦਾ, ਸੋ ਜਿਹਦੇ ਨਾਲ ਜਿਹੜਾ ਉਹ ਚਾਰ ਥਣ ਤੁਹਾਨੂੰ ਨਰੋਲ ਦਿਸਦੇ ਰਹਿਣਗੇ। ਸੋ ਇਹ ਵੱਛੀ ਦੇਖ ਲਓ, ਸੋਹਣੀ ਵੱਛੀ ਹੈ ਦੱਸੋ, ਬਰੀਡ ਵਾਈਜ਼ ਵੀ ਤੇ ਢਾਂਚੇ ਦੀ ਵੀ।
ਸਟਰੇਟ ਆ ਜੀ।
ਲੈ ਚੱਲ, ਦੰਦ ਪਹਿਲਾਂ ਦਿਖਾਤੇ ਆ, ਥਣਾਂ ਬਾਰੇ ਪਹਿਲਾਂ ਦੱਸਤਾ, ਇਹੀ ਮੇਨ ਇਨਫੋਰਮੇਸ਼ਨ ਦੇ ਸਕਦੇ ਆ ਕਿਉਂਕਿ ਖਰੀਦੀਆਂ ਵੀ ਆ ਨਿਰਮਲ ਬਾਈ ਦੀਆਂ, ਅੱਗੇ ਨਿਕਲਦੀਆਂ ਕਿੱਦਾਂ ਦੀਆਂ, ਕਿੰਨਾ ਦੁੱਧ ਦਿੰਦੀਆਂ ਤਿਆਰ ਹੋ ਕੇ, ਉਹ ਅਲੱਗ ਗੱਲ ਆ ਜਾਂ ਤੁਹਾਡੀ ਕਿਸਮਤ ਆ, ਤੁਹਾਡੀ ਸੰਭਾਲ ਹੈ। ਇੱਥੋਂ ਜੋ ਦੱਸ ਸਕਦੇ ਆ, ਜੋ ਦੇਖ ਸਕਦੇ ਹੋ, ਦੰਦ ਤੇ ਥਣ ਹੁੰਦੇ ਆ, ਉਹ ਤੁਹਾਨੂੰ ਦੱਸੀ ਦੇ ਵੀ ਆ ਤੇ ਦਿਖਾਈ ਦੇ ਵੀ ਆ। ਸੋ ਇਹ ਵੱਛੀ ਤੁਸੀਂ ਦੇਖ ਲਓ, ਇਹਨੇ ਇੱਕ ਦੰਦ ਜਿਹੜਾ ਉਹ ਦੋਂਦ ਵਾਲਾ ਚੱਕਿਆ। ਉਹ ਪਹਿਲਾਂ ਹੀ ਬਾਈ ਨੇ ਦੱਸਤਾ ਵੀਡੀਓ ਦੀ ਸ਼ੁਰੂਆਤ 'ਚ ਵੀ ਇੱਕ ਵੱਛੀ ਹੈ ਜਿਹੜੀ ਖੀਰੀ ਤੋਂ ਦੋਂਦੀ ਹੋ ਰਹੀ ਹੈ, ਸਿਰਫ ਇੱਕ ਦੰਦ ਚੱਕਿਆ, ਦੂਜਾ ਦੰਦ ਹਜੇ ਨਾਲ ਉਵੇਂ ਹੀ ਖੜਾ, ਮਤਲਬ ਉਹ ਦੂਜਾ ਦੰਦ ਖੀਰੀ ਦਾ ਹੀ ਹੈ, ਇੱਕ ਦੰਦ ਜਿਹੜਾ ਉਹ ਦੋਂਦ ਵਾਲਾ ਇਹਨੇ ਚੱਕ ਲਿਆ।
ਗੱਭਣ ਹੁੰਦਿਆਂ ਹੁੰਦਿਆਂ ਇਹ ਦੋਂਦੀ ਕਨਫਰਮ ਹੋ ਜੂਗੀ।
ਥਣ ਚਾਰ ਜੀ।
ਸਹੀ ਹੈ। ਸੋ ਥਣ ਚਾਰ ਹੀ ਹੈ। ਵੈਸੇ ਇਹਨੂੰ ਤੁਸੀਂ ਹੁਣ ਦੋ ਦੰਦ ਵਾਲੇ ਪਾਸੇ ਗਿਣ ਸਕਦੇ ਹੋ। ਦੋ ਵੱਛੀਆਂ ਇਦੋਂ ਜ਼ਿਆਦਾ ਹਾਈਟ ਲੈਂਥ ਦੇ ਵਿੱਚ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ। ਬਲੈਕ ਰੰਗ ਦੀ ਵੱਛੀ ਦੱਸੋ, ਪੂਰੀ ਉੱਚੀ ਲੰਬੀ ਹੈ। ਉਮਰ ਦੰਦਾਂ ਤੋਂ ਕਨਫਰਮ ਹੋ ਜਾਣੀ ਹੈ।
ਖੀਰੀ ਜੀ।
ਠੀਕ, ਕਨਫਰਮ ਖੀਰੀ ਵੱਛੀ ਹੈ। ਠੀਕ ਹੈ ਬਾਈ। ਖੀਰੀਆਂ ਵੱਛੀਆਂ ਦੀ ਪਛਾਣ ਫੇਰ ਦੱਸਦੇ ਆ ਵੀ ਦੰਦ ਉੱਤੋਂ ਚੌੜਾ ਹੁੰਦਾ ਤੇ ਮੁੱਢ ਦੇ ਵਿੱਚੋਂ ਭੀੜਾ ਦੰਦ ਹੁੰਦਾ, ਮਤਲਬ ਜੜ ਭੀੜੀ।
ਕੁਆਲਟੀਆਂ ਬਹੁਤ ਆ ਜੀ, ਬਰੀਕੀਆਂ ਬਹੁਤ, ਹਾਈਟ ਬਹੁਤ ਆ ਜੀ,
ਸਹੀ ਹੈ ਬਾਈ, ਹਾਈਟ ਲੈਂਥ ਫੁੱਲ ਹੈ। ਤੇ ਉੱਤੋਂ ਦੰਦ ਜਿਹੜਾ ਉਹ ਚੌੜਾ ਹੁੰਦਾ ਪਸ਼ੂ ਦਾ, ਖੀਰੀ ਦਾ। ਵੀ ਸ਼ੇਪ ਤੁਸੀਂ ਮੰਨ ਸਕਦੇ ਹੋ, ਤੇ ਜਦੋਂ you shape ਹੋ ਜੇ, ਥੱਲੋਂ ਵੀ ਦੰਦ ਚੌੜਾ ਤੇ ਉੱਤੋਂ ਵੀ ਚੌੜਾ, ਇਹਦਾ ਮਤਲਬ ਅਡਲਟ ਦੰਦ ਹੈ। ਇਹਦਾ ਢਾਂਚਾ ਦੇਖੋ ਵੱਛੀ ਦਾ, ਹਾਈਟ ਲੈਂਥ ਫੁੱਲ ਆ ਦੋਸਤੋ, ਖੀਰੀ ਵੱਛੀ।
ਉੱਪਰੋਂ ਸਟਰੇਟ ਆ ਜੀ ਬਿਲਕੁਲ।
ਠੀਕ ਹੈ ਬਾਈ। ਸੋ ਬਰੀਡ ਵਾਈਜ਼ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਕਿੰਨੀ ਕੁ ਜੱਚਦੀ ਹੈ ਉਹਦੇ ਹਿਸਾਬ ਤੇ ਤੁਸੀਂ ਗੱਲਬਾਤ ਕਰੋਗੇ। ਪੂਰੀ ਉੱਚੀ ਲੰਬੀ ਵੱਛੀ ਹੈ। ਵਾਈਟ ਰੰਗ ਦੇ ਵਿੱਚ ਵੱਛੀ ਖੋਲਾਂਗੇ ਤੋਂ ਬਾਅਦ ਚ। ਬਹੁਤ ਸੋਹਣੀ ਵੈੜ ਹੈ। ਢਾਂਚਾ ਤੁਸੀਂ ਦੇਖ ਲਿਓ ਤੇ ਦੰਦ ਵੀਡੀਓ ਦੇ ਵਿੱਚ ਸਾਹਮਣੇ ਹੋਣਗੇ ਤੁਹਾਡੇ। ਕਨਫਰਮ ਖੀਰੀ ਤੇ ਹਜੇ ਖੀਰੀ ਖੀਰੀ ਗੱਭਣ ਹੋ ਜਾਣੀ ਇਹ।
ਥਣ ਚਾਰ ਚਾਰ ਆ ਜੀ ਇਹਨਾਂ ਦੇ,
ਠੀਕ ਹੈ ਬਾਈ। ਫੇਸ ਦੱਸੋ, ਬਿਊਟੀ ਵੱਖਰੀ ਹੈ ਇਹਦੀ, ਬਹੁਤ ਸੋਹਣਾ ਰੰਗ ਲੱਗਦਾ ਇਹਦਾ, ਪ੍ਰਿੰਟ ਵੀ ਚੰਗਾ ਹੈ, ਕੱਦ ਕਾਠ ਵਾਲੀ ਵੱਛੀ ਹੈ, ਛੇਤੀ ਗੱਭਣ ਹੋਣ ਵਾਲੀ ਹੈ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ।
ਉੱਪਰੋਂ ਸਟਰੇਟ ਆ ਜੀ ਬਿਲਕੁਲ।
ਠੀਕ ਹੈ।
ਹਾਂਜੀ,
ਫੇਸ ਫੇਰ ਤੁਸੀਂ ਇਹਦਾ ਦੇਖਿਓ। ਠੀਕ ਹੈ ਬਾਈ, ਓਕੇ। ਜਰਸੀ ਵੱਛੀਆਂ ਆ ਦੱਸੋ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਤੋਂ ਬਾਅਦ ਦੇ ਵਿੱਚ। ਜਰਸੀ ਬੱਚਾ ਦੇਖੋ ਦੋਸਤੋ, ਉਮਰ ਛੋਟੀ ਦਾ ਹੈ ਪਰ ਸੋਹਣੀ ਵੱਛੀ ਹੈ, ਢਾਂਚੇ ਦੀ ਬੜੀ ਚੰਗੀ ਦਿਸਦੀ ਹੈ। ਬਾਕੀ ਰੇਟ ਬਾਈ ਤੋਂ ਕਨਫਰਮ ਕਰ ਲਿਓ, ਜੇ ਕੋਈ ਵੀਰ ਨੇ ਘੱਟ ਪੇਮੈਂਟ ਇਨਵੈਸਟ ਕਰਨੀ ਹੈ, ਬਰੀਡ ਵਾਈਜ਼ ਉਹਨੂੰ ਚੰਗੀ ਜਰਸੀ ਮਿਲ ਜੂਗੀ, ਸੰਭਾਲ ਤੁਸੀਂ ਕਰੋਗੇ। ਕੰਨ ਗੋਲ ਆ ਬਿਲਕੁਲ। ਲਿਆ ਬਾਈ।
ਥਣ ਚਾਰ ਆ, ਬਹੁਤ ਲੰਮੇ ਦੁੱਧ ਵਾਲੇ।
ਠੀਕ ਹੈ। ਬਾਕੀ ਜਿਹੜਾ ਕੰਨਾਂ ਬਾਰੇ ਵੀ ਦੱਸਦਾ ਦੱਸੋ, ਜਿੰਨਾ ਕਿ ਮੇਰੀ ਸਮਝ ਆ ਵੀ ਐਚ ਐਫ ਜਾਂ ਜਰਸੀ ਗੋਲ ਕੰਨ ਦੀ ਹੁੰਦੀ ਹੈ, ਕ੍ਰਾਸ ਬਰੀਡ ਥੋੜਾ ਕੰਨ ਤਿੱਖਾ ਹੋ ਜਾਂਦਾ, ਨੁੱਕਰ ਤਿੱਖੀ ਹੋ ਜਾਂਦੀ ਹੈ। ਇੱਕ ਹੋਰ ਜਰਸੀ ਵੱਛੀ, ਦੂਜੀ ਨਾਲੋਂ ਥੋੜਾ ਵੱਡਾ ਢਾਂਚਾ।
ਇਹ ਥੋੜੀ ਦਵਾਈ ਲਾਈ ਹੈ ਜੀ ਆਪਣੀ ਚਿੱਤਰਾਂ ਵਾਲੀ, ਮੈਂ ਵੀ ਸੁਣੀਆਂ ਹੋਈਆਂ ਪਈਆਂ ਸਾਰੀਆਂ ਹੀ।
ਚਿਚੜਾਂ ਵਾਲੀ, ਠੀਕ ਹੈ। ਓਕੇ, ਸੋ ਦੋਸਤੋ ਚਿਚੜਾਂ ਵਾਲੀ ਦਵਾਈ ਲੱਗੀ ਵੀ ਹੈ, ਉਹਦੇ ਨਾਲ ਥੋੜਾ ਸੁਸਤ ਤੁਹਾਨੂੰ ਲੱਗਦੇ ਹੋਣਗੇ ਪਸ਼ੂ।
ਸੁਸਤ ਹੋ ਜਾਂਦਾ ਡੰਗਰ, ਹੋ ਜਾਂਦਾ ਇੰਜੈਕਸ਼ਨ ਬਾਈ ਤਾਂ ਨਹੀਂ ਲਵਾਈ ਦਾ ਫਿਰ ਜ਼ਿਆਦਾ ਕਈ ਵਾਰੀ ਨਾ ਉਨੀ ਉਹ ਤਾਕਤ ਹੁੰਦੀ ਨੀ, ਡੰਗਰ ਕਈ ਵਾਰੀ ਖਰਾਬ ਹੋ ਜਾਂਦਾ ਜੀ।
ਸਹੀ, ਠੀਕ ਹੈ, ਓਕੇ।
ਹਾਂਜੀ,
ਸੋ ਚਿਚੜਾਂ ਤੋਂ ਬਚਾਉਣ ਵਾਸਤੇ ਜ਼ਰੂਰੀ ਹੈ, ਚਿਚੜਾਂ ਤੋਂ ਬਚਾਉਣਾ ਵੀ ਚਾਹੀਦਾ ਕਿਉਂਕਿ ਥਲੇਰੀਏ ਵਰਗੇ ਰੋਗ ਬਹੁਤੇ ਜਿਹੜੇ ਚਿਚੜਾਂ ਦੀ ਦੇਣ ਹੈ। ਇਹਨਾਂ ਵੱਛੀਆਂ ਦੇ ਉੱਤੇ ਉਹ ਮੈਡੀਸਨ ਜਿਹੜੀ ਉਹ ਲੱਗੀ ਵੀ ਹੈ ਇਹਨਾਂ ਨੂੰ ਸਿਹਤਮੰਦ ਰੱਖਣ ਵਾਸਤੇ, ਤਾਂ ਕਿ ਇਹਨਾਂ ਦੇ ਚਿੱਚੜ ਨਾ ਲੱਗਣ।
ਥਣ ਚਾਰ ਚਾਰ ਹੀ ਬਾਈ।
ਥਣ ਚਾਰ ਚਾਰ ਹੀ ਹੈ ਦੋਸਤੋ। ਬਾਕੀ ਉਹ ਤਾਂ ਸ਼ੁਰੂ 'ਚ ਹੀ ਦੱਸਤਾ ਸੀ ਵੀ ਜਿਹੜੀ ਵੱਛੀ ਦੇ ਵਾਧੂ ਥਣ ਹੈ, ਉਹ ਤੁਹਾਨੂੰ ਪਹਿਲਾਂ ਹੀ ਦੱਸਿਆ ਗਿਆ। ਇੱਕ ਜਰਸੀਆਂ ਦੇ ਵਿੱਚ ਇਹਨਾਂ ਤੋਂ ਵੱਡੀ ਜਰਸੀ ਵੱਛੀ ਹੈ, ਨਿਰਮਲੇ ਦੇ ਦੰਦ ਦਿਖਾ ਦਈਏ ਆਪਾਂ।
ਹਾਂਜੀ ਹਾਂਜੀ, ਖੀਰੀ।
ਸੋ ਕਨਫਰਮ ਹੈ ਦੋਸਤੋ, ਖੀਰੀ ਹੈ। ਢਾਂਚਾ ਸੋਹਣਾ ਇਹਦਾ ਵੀ, ਕੱਦ ਕਾਠ ਵਾਲੀ ਹੈ, ਥੋੜੀ ਸੰਭਾਲ ਦੀ ਲੋੜ ਆ, ਥੋੜੀ ਲਿੱਸੀ ਹੈ, ਪਰ ਜਿੰਨੀ ਕੁ ਲਿੱਸੀ ਓਨੀ ਇਹਦੀ ਹਾਈਟ ਲੈਂਥ ਵੀ ਜ਼ਿਆਦਾ ਹੈ। ਲਿਆ ਨਿਰਮਲ ਬੰਦ ਇੱਥੋਂ ਬਈ। ਬਰੀਡ ਵਾਈਜ਼ ਸੋਹਣੀ ਵੱਛੀ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਨਗ ਕਾਫੀ ਦਿਖਾਤੇ ਆ ਤੋਰ ਕੇ। ਰੇਟ ਬਾਰੇ ਸ਼ੁਰੂ 'ਚ ਹੀ ਤੁਹਾਨੂੰ ਇੱਕ ਬੇਨਤੀ ਕਰਤੀ ਸੀਗੀ, ਰਿਕੁਐਸਟ ਕਰਤੀ ਸੀ ਵੀ ਨਹੀਂ ਦੱਸ ਸਕਾਂਗੇ। ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਰੇਟ ਫੋਨ ਦੇ ਉੱਤੇ ਕਨਫਰਮ ਕਰੂਗਾ। ਨਗ ਸਾਰੇ ਤੋਰ ਕੇ ਦਿਖਾਤੇ ਆ। ਇਦੋਂ ਅੱਗੇ ਤੁਹਾਡਾ ਕੰਮ ਆ ਵੀ ਜਿਹੜੀ ਵੱਛੀ ਤੁਹਾਨੂੰ ਪਸੰਦ ਆਉਂਦੀ ਉਹਦੀ ਤਸੱਲੀ ਕਰੋ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ।